aamadmiparty ਦੇ ਸ਼੍ਰੀ munishshah ਜੀ, ਜਿਹੜੇ ਵਾਰਡ ਨੰਬਰ ਚੌਂਹਠ ਦੇ ਇੰਚਾਰਜ ਨੇ, ਉਹ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਸ਼੍ਰੀ shinderpalsinghsandhu, ਜਿਨ੍ਹਾਂ ਨੇ ਅੱਜ ਗੈਟ ਟੂਗੇਦਰ ਇੱਕ ਮੀਟਿੰਗ ਰੱਖੀ ਹੈ, ਜਿਸ ਵਿੱਚ ਉਹਨਾਂ ਦੀਆਂ ਕੋਈ ਸ਼ਿਕਾਇਤਾਂ ਨੇ ਤੇ ਕੁਝ ਉਹਨਾਂ ਦੇ ਸੁਝਾਅ ਨੇ। ਉਹਨਾਂ ਨੂੰ ਪੁੱਛਿਆ ਸੀ ਤੇ ਉਹਨਾਂ ਨੇ ਕਿਹਾ ਵੀ ਇਹ ਸਫਾਈ ਦਾ ਇੱਥੇ ਬਿਲਕੁਲ ਕੋਈ ਬੰਦੋਬਸਤ ਨਹੀਂ ਹੈ। ਤੇ ਮੈਂ munishshah ਜੀ ਨੂੰ ਇਹ ਪੁੱਛਦਾ ਵੀ ਉਹਨਾਂ ਦਾ ਕੀ ਕਹਿਣਾ ਇਸ ਬਾਰੇ।
ਪਹਿਲਾਂ ਤਾਂ ਜੀ ਧੰਨਵਾਦ ਹੈ ਤੁਹਾਡੇ ਚੈਨਲ ਦਾ, ਸੰਧੂ ਸਾਹਿਬ ਦਾ, ਸਰਪੰਚ ਸਾਹਿਬ ਦਾ, ਸਾਰੇ ਇਲਾਕਾ ਨਿਵਾਸੀਆਂ ਦਾ, ਜਿਹੜਾ ਸਾਡੇ ਇੱਕ ਛੋਟੇ ਜਿਹੇ ਸੱਦੇ 'ਤੇ ਸੰਧੂ ਅੰਕਲ ਨੇ ਅੱਜ ਪਹਿਲੀ ਮੀਟਿੰਗ ਰਖਾਈ ਹੈ ਅਤੇ ਇਹਨਾਂ ਦੇ ਘਰੇ ਅਸੀਂ ਪਹੁੰਚੇ ਹਾਂ। ਜੋ ਵੀ ਸਮੱਸਿਆ ਹੈਗੀ ਆ ਉਹ ਬੈਠ ਕੇ ਪੁੱਛਾਂਗੇ, ਜਿਹਦਾ ਵੀ ਹੱਲ ਹੋ ਸਕਦਾ ਨਾਲ ਦੀ ਨਾਲ ਹੱਲ ਵੀ ਕਰਾਂਗੇ ਜੀ।
ਜੀ ਹਾਂ। ਸੰਧੂ ਸਾਹਿਬ, ਹੋਰ ਤੁਸੀਂ ਕੋਈ ਪੁੱਛਣਾ ਚਾਹੋ?
ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ ਵੀ ਸਾਡੀ ਵਾਰਡ ਕਿਤੇ ਸਤੱਤਰ ਤੇ ਕਿਤੇ ਚੌਂਹਠ। ਮਨੀਸ਼ ਨਾਲ ਮੇਰੇ ਦੋ ਸਾਲ ਦਾ ਇਹਨਾਂ ਦਾ ਮੇਰਾ ਵਾ, ਔਰ ਜਿੰਨੀ ਸਮਾਜ ਦੀ ਸੇਵਾ ਇਹ ਕਰ ਰਿਹਾ ਨਾ, ਮੇਰੀ ਨਿਗਾਹ ਰਾਹੀਂ ਜਿੰਨਾ ਤੇ ਮੇਰਾ ਵਾ, ਵੱਧ ਤੋਂ ਵੱਧ ਹਰ ਪੱਖੋਂ, ਇੱਕ ਨਹੀਂ ਨਹੀਂ ਸਫਾਈ ਦੇ ਨਾਲ ਵੀ, ਬੱਚਿਆਂ ਦੀ ਫੀਸਾਂ ਤੇ ਮੈਡੀਕਲ ਲੈਣ, ਜਦੋਂ ਇਹਨਾਂ ਕੋਲੇ ਕੋਈ ਅਜੇ ਪਾਵਰ ਨਹੀਂ ਹੈਗੀ, ਫਿਰ ਵੀ ਆਪਣੇ ਰਿਸੋਰਸ ਨਾਲ ਸਫਾਈ ਵਧੀਆ ਕਰ।
ਜੀ ਹਾਂ। ਜੀ ਹਾਂ।
ਮੈਂ ਕਿਸੇ ਨੂੰ, ਕਈ ਬੰਦੇ ਕਹਿੰਦੇ ਆ ਵੀ ਉਹਦੀ ਉਹਨੇ ਘੱਟ ਕੀਤਾ, ਜਿਵੇਂ ਬਲਕਾਰ ਆ, ਘੁੰਮਣ ਸਾਹਿਬ, ਮੈਂ ਉਹ ਗੱਲ, ਇਹ ਮੁੰਡਾ ਮਿਹਨਤੀ ਹੈ, ਜੇ ਮਿਹਨਤ ਕਰੂ। ਇਹਨੂੰ ਇੱਕੋ ਗੱਲ ਸਿਖਾਈ ਹੈ, ਇੱਕ ਲਕੀਰ ਤੋਂ ਵੱਡੀ ਲਕੀਰ ਖਿੱਚਣੀ। ਇਹ ਮੈਨੂੰ ਹਮੇਸ਼ਾ ਕਹਿੰਦਾ, ਬਾਪੂ ਮੈਂ ਵੱਡੀ ਲਕੀਰ ਹੀ ਖਿੱਚੂੰਗਾ।
ਜੀ ਹਾਂ।
ਮੈਂ ਕਦੀ ਕਿਸੇ ਦੀ ਨਿੰਦਿਆ ਨਹੀਂ ਕਰਨੀ। ਇਹਦੇ ਹੁਣ ਇਹਦੀ ਮਜਬੂਰੀ ਆ ਵੀ ਜਿੰਨੇ ਕੋਈ ਰਿਸੋਰਸ ਉਹਦੇ ਨੇ ਕਰਦਾ, ਪਰ ਸਾਡੀ ਸਫਾਈ ਦਾ ਮਾੜਾ ਹਾਲ ਆ। ਅੱਜ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਮਨੀਸ਼ ਪੁੱਤਰ ਨੂੰ ਕਹੂੰ, ਮੇਰਾ ਪੁੱਤ ਹੀ ਹੈ, ਇਹਨੂੰ ਪੁੱਤ ਨੂੰ ਕਹਿਣਾ, ਪੁੱਤ ਸਫਾਈ ਤੇ ਮੈਨੂੰ ਗਾਲਾਂ ਮਾਨਾ, ਜਿਹੜੇ ਅੱਜ ਕੰਮ ਆ ਨਾ, ਇਹਦੀ ਲਕੀਰ ਵੱਡੀ ਖਿੱਚ ਦੇ।
ਜੀ ਹਾਂ।
ਮੈਂ ਪਿਛਲੀ ਸਾਰੀ ਉਹਤੇ ਮਿੱਟੀ ਪਾਉਣਾ ਚਾਹੁੰਦਾ, ਮੈਂ ਇਹ ਚੀਜ਼ ਨੂੰ ਕਿਸੇ ਨੂੰ ਦੇਣਾ ਨਹੀਂ ਚਾਹੁੰਦਾ। ਤੇ ਮੈਨੂੰ ਇਹਦੇ ਯਕੀਨ ਵੀ ਆ। ਇਹ ਪ੍ਰੋਗਰਾਮ ਐਮ ਐਲ ਏ ਕੋਲੇ ਸਰਪੰਚ ਸਾਹਿਬ ਕੱਲ੍ਹ ਮੈਨੂੰ ਲੈ ਗਏ ਅਚਨਚੇਤ ਮੇਰੇ, ਉਹਨਾਂ ਨੇ ਆਖਿਆ, ਸਰਪੰਚ ਸਾਹਿਬ ਨੇ ਕਹਿੰਦਾ ਵੀ, ਜਾਂ ਐਮ ਐਲ ਏ ਸਾਹਿਬ ਕਹਿੰਦੇ ਵੀ ਮੈਂ ਮਨੀਸ਼ ਦੀ ਡਿਊਟੀ ਲਾਉਣਾ। ਇਹ ਡਿਊਟੀ ਐਮ ਐਲ ਏ ਲਾਈ ਇਹਦੀ, ਤੇ ਐਮ ਐਲ ਏ ਨੇ ਸਾਹਿਬ ਇਹਨੂੰ ਅੱਜ ਭੇਜਿਆ। ਅਗਲੇ ਕੰਮ ਹੁਣ ਗਾਂਹ ਇਹਦੇ ਨਾਲ ਵਾਰਤਾਲਾਪ ਹੋਊਗੀ ਸਫਾਈ ਦੀ, ਸਫਾਈ ਕਰੂਗਾ, ਪਰ ਮੈਨੂੰ ਆਸ ਆ ਵੀ ਮੇਰੀ ਆਸ ਤੋਂ ਵੱਧ ਕੰਮ ਕਰੂਗਾ।
ਜੀ ਹਾਂ।
ਜੀ ਬਿਲਕੁਲ ਕਰਾਂਗੇ। ਜਿਹੜੀ ਗੱਲ ਉਹਨਾਂ ਨੇ ਕਲੀਅਰ ਕੀਤੀ ਹੈ ਨਾ, ਪਿਛਲੇ ਇੱਕ ਸਾਲ ਤੋਂ ਵਾਰਡਬੰਦੀ ਜਦੋਂ ਹੋਈ ਹੈ, ਸਵਾ ਸਾਲ ਤੋਂ, ਇਹ ਹਿੱਸਾ ਜਿਹੜਾ ਆਪਣਾ ਹੈਬੋਵਾਲ ਪਿੰਡ ਦਾ ਸੀ, ਇਹ ਸਤੱਤਰ ਨੰਬਰ ਵਾਰਡ 'ਚ ਪੈਂਦਾ ਸੀ ਪਹਿਲਾਂ।
ਜੀ ਹਾਂ। ਜੀ ਹਾਂ।
ਫਿਰ ਉਹ ਨਵੀਂ ਵਾਰਡਬੰਦੀ ਹੋਈ, ਉਹ 'ਚ ਚੌਂਹਠ ਨੰਬਰ 'ਚ ਆ ਗਿਆ। ਫਿਰ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ, ਫਿਰ ਸਤੱਤਰ 'ਚ ਆ ਗਿਆ। ਉਹ ਸਫਾਈ ਕਰਮਚਾਰੀ ਉਹੀ ਨੇ, ਉਹ ਫਿਰ ਕਿਸੇ ਟਾਈਮ ਸ਼ਿਫਟ ਹੋ ਜਾਂਦੇ ਹੈ, ਉਹ ਬੰਦੇ ਚੇਂਜ ਹੋ ਜਾਂਦੇ ਹੈ। ਹੁਣ ਆਲਮੋਸਟ ਕਲੀਅਰ ਹੈ ਕਿ ਵੀ ਇਹ ਨਵੀਂ ਵਾਰਡਬੰਦੀ ਦੇ ਹਿਸਾਬ ਨਾਲ ਹੀ ਹੋਣਾ, ਅਤੇ ਇਹ ਮੰਗਲ ਬੁੱਧਵਾਰ ਤੱਕ ਸਾਰਾ ਜਿਹੜਾ ਮਸਟਰੋਲ ਹੈ ਨਾ, ਉਹ ਚੇਂਜ ਹੋ ਕੇ ਜਿਹੜੇ ਸਫਾਈ ਕਰਮਚਾਰੀ ਚੌਂਹਠ ਨੰਬਰ ਦੇ ਹਿਸਾਬ ਨਾਲ ਉਹ ਮਿਲ ਜਾਣਗੇ, ਤਾਂ ਕਿ ਉਹ ਗਲੀਆਂ ਦੇ ਹਿਸਾਬ ਨਾਲ ਬੀਟ ਬਣ ਜਾਏਗੀ ਵੀ ਆਹ ਬੰਦੇ ਨੇ ਇੱਥੇ ਕੰਮ ਕਰਨਾ, ਫਿਰ ਉਹ ਸ਼ਿਫਟਿੰਗ ਹੀ ਨਹੀਂ ਹੋਏਗੀ ਤਾਂ ਉਹ ਸਫਾਈ ਦੀ ਸਮੱਸਿਆ ਜਿਹੜੀ ਹੈ ਉਹ ਨਹੀਂ ਰਹੇਗੀ।
ਇੱਕ ਮਿੰਟ ਜੀ, ਇੱਕ ਮਿੰਟ।
munishshah ਜੀ ਸਾਡੇ ਇੱਧਰ ਆਓ। munishshah ਜੀ ਸਾਡੇ ਏਰੀਏ ਚ ਆਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਬੜੇ ਬੜੀ ਦੇਰ ਤੋਂ ਇਹ।
ਤੁਹਾਡਾ ਸ਼ੁ- ਸ਼ੁਭ ਨਾਮ ਜੀ?
ਸੰਜੀਵ ਜੈਨ ਹੈ ਜੀ ਮੇਰਾ ਨਾਮ। ਬੜੀ ਦੇਰ ਤੋਂ ਇਸ ਏਰੀਏ ਦੇ ਵਿੱਚ ਇਹ ਕੰਮ ਕਰ ਰਹੇ ਨੇ ਔਰ ਬੜੇ ਅੱਛੇ ਤਰੀਕੇ ਨਾਲ ਕੰਮ ਕਰ ਰਹੇ ਨੇ। ਇੱਕ ਮਾੜਾ ਇੱਕ ਪੁਆਇੰਟ ਮੈਂ ਰੇਜ਼ ਕਰਨਾ ਚਾਹਾਂਗਾ ਕਿ ਇਸ ਏਰੀਏ 'ਚ ਕੁਝ ਕਬਜ਼ੇ ਟੈਂਪਰੇਰੀ ਕਬਜ਼ੇ ਨੇ, ਮਗਰ ਉਹ ਪਰਮਾਨੈਂਟ ਦੀ ਤਰ੍ਹਾਂ ਬਣ ਗਏ ਨੇ।
ਜੀ।
ਜਿੱਦਾਂ ਗਲੀ ਦੇ ਸਿਰੇ ਉੱਤੇ ਲੱਕੜੀ ਦੀ ਟਾਲ ਬੈਠੀ ਹੈ, ਉਹ ਲਗਭਗ ਅਸੀਂ ਪੱਚੀ ਤੀਹ ਸਾਲਾਂ ਤੋਂ ਦੇਖਦੇ ਆ ਰਹੇ ਹਾਂ, ਉੱਦਾਂ ਹੀ ਉਦੋਂ ਤੱਕ ਕਬਜ਼ਾ ਹੈ। ਔਰ ਹੁਣ ਉਹਨਾਂ ਨੇ ਲੱਕੜੀ ਦੀ ਟਾਲ ਤਾਂ ਜੋ ਹੈਗੀ ਸੋ ਹੈਗੀ ਹੈ, ਉਹਦੇ ਮੂਹਰੇ ਲੱਕੜੀਆਂ ਹੋਰ ਵਧਾ ਦਿੰਦੇ ਨੇ, ਫਿਰ ਮੂਹਰੇ ਇੱਕ ਬੰਦਾ ਅ- ਉਹ ਕੁਲਹਾੜੀ ਲੈ ਕੇ ਉਹਨੂੰ ਕੱਟਣ ਲੱਗ ਜਾਂਦਾ ਹੈ।
ਜੀ
ਜਦੋਂ ਗੱਡੀ ਸਕੂਟਰ ਲਿਜਾਓ, ਪਹਿਲਾਂ ਉਹਨਾਂ ਨੂੰ ਹਟਾਓ, ਫਿਰ ਲਓ। ਫਿਰ ਜਦੋਂ ਅਸੀਂ ਟੀਂ ਟੀਂ ਕਰਦੇ ਹਾਂ, ਫਿਰ ਉਹ ਅੱਖਾਂ ਕੌੜੀਆਂ ਜਿਹੀਆਂ ਕਰਕੇ ਦੇਖਦੇ ਨੇ ਕਿ ਜਿਹੜੇ ਕਬਜ਼ੇ ਨੇ, ਜਾਂ ਤਾਂ ਉਹਨਾਂ ਨੂੰ ਉਹ ਜ਼ਮੀਨ ਦਾ ਮਾਲਕ ਮਾਲਕਾਨਾ ਹੱਕ ਦਿੱਤਾ ਜਾਵੇ ਜਾਂ ਉਹਨਾਂ ਦਾ ਕੋਈ ਇਲਾਜ ਕੀਤਾ ਜਾਵੇ।
ਜੀ।
ਮੇਰੀ ਬੜੀ ਵਿਨਮਰਤਾ ਦੇ ਨਾਲ ਇਹ ਅ, ਤੁਹਾਡੇ ਅੱਗੇ ਸਬਮਿਸ਼ਨ ਹੈ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਜੈਨ ਸਾਹਿਬ ਨੇ ਪਹਿਲਾਂ ਗੱਲ ਸ਼- ਸ਼ੁਰੂਆਤ ਹੀ ਕਲੀਅਰ ਕਰਤੀ ਕਿ ਵੀਹ ਸਾਲ ਤੋਂ ਪ੍ਰੋਬਲਮ ਹੈ।
ਜੀ।
ਪਹਿਲਾਂ ਵੀ, ਮੇਰੇ ਤੋਂ ਪਹਿਲਾਂ ਵੀ ਕੁਝ ਸਰਕਾਰ ਰਹੀਆਂ, ਕੁਝ ਕੌਂਸਲਰ ਰਹੇ, ਕੋਈ ਐਮਐਲਏ ਰਹੇ, ਪ੍ਰੋਬਲਮ ਹੈਗੀ ਹੈ ਬਿਲਕੁਲ। ਜੇ ਇਹਨਾਂ ਨੇ ਦੱਸਿਆ, ਅੱਜ ਅੱਜ ਧਿਆਨ ਚ ਆ ਗਿਆ ਤੇ ਆਪਾਂ ਉਹਨਾਂ ਨੂੰ ਮਿਲਾਂਗੇ ਵੀ, ਦੇਖਾਂਗੇ। ਪਰ ਮਾਲਕਾਨਾ ਹੱਕ ਤਾਂ ਜੇ ਉਹ ਸੜਕ ਦੀ ਜਗ੍ਹਾ ਹੈ, ਸਰਕਾਰ ਦੀ ਜਗ੍ਹਾ, ਉਹ ਤਾਂ ਨਹੀਂ ਮਿਲਣਾ।
ਜੀ।
ਉਹਨੂੰ ਕਿਸ ਤਰੀਕੇ ਨਾਲ ਵੀ ਮਹੱਲੇ ਵਾਲਿਆਂ ਨੂੰ ਵੀ ਪਰੇਸ਼ਾਨੀ ਨਾ ਆਵੇ ਤਾਂ ਉਹਨਾਂ ਦਾ ਵੀ ਕੰਮ ਸਹੀ ਚੱਲੇ, ਉਸ ਤਰੀਕੇ ਨਾਲ ਉਹਨੂੰ ਆਪਾਂ ਠੀਕ ਕਰਾਂਗੇ। ਕੋਈ ਐਸੀ ਗੱਲ ਨਹੀਂ, ਉਹਨਾਂ ਨੂੰ ਮਿਲ ਕੇ, ਉਹਨਾਂ ਨੂੰ ਪਿਆਰ ਨਾਲ ਸਮਝਾ ਕੇ ਉਹ ਗੱਲ ਦਾ ਹੱਲ ਜ਼ਰੂਰ ਕੱਢਾਂਗੇ।
ਠੀਕ।
ਮਿਹਰਬਾਨੀ।
ਹੋਰ ਕਿਸੇ ਦੀ ਕੋਈ ਪ੍ਰੋਬਲਮ ਹੋਵੇ ਤਾਂ?
ਬਾਕੀ ਇੱਕ ਮਿੰਟ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਟੇ munishshah ਨੂੰ ਕਹਿਣਾ ਚਾਹੁੰਦਾ, ਆਹ ਜਿਹੜੀ ਮੀਟਿੰਗ ਜਿਹੜੇ ਬੈਠੇ ਆ ਨਾ, ਇਹ ਤੇਰੇ ਵੋਟਰ ਆ, ਸਪੋਰਟਰ ਨਹੀਂ ਗੇ।
ਜੀ।
ਇਹ ਤੇਰੇ ਵੋਟਰ ਆ, ਬਾਹਰਲਾ ਬੰਦਾ ਕੋਈ ਹੈ ਨਹੀਂ, ਇੱਥੋਂ ਦੇ ਆ। ਇਸ ਲਈ ਸ਼ਾਰਟ ਨੋਟਿਸ 'ਤੇ ਆਈ ਆ। ਕਹਿੰਦੇ ਤੂੰ ਵੱਡੀ ਸਰਪੰਚ ਸਾਹਿਬ ਦੇ ਤੇ ਸਾਡੇ ਤੋਂ ਜੇ ਵੱਡੀ ਗੈਦਰਿੰਗ ਹੋ ਸਕਦੀ ਹੈ। ਇਹ ਤਾਂ ਸ਼ਾਰਟ ਨੋਟਿਸ ਕੱਲ੍ਹ ਐਮ ਐਲ ਏ ਨੇ ਕਿਹਾ ਹੈਗਾ ਸ਼ਾਰਟ। ਅੱਜ ਅਸੀਂ ਮੀਟਿੰਗ ਨਹੀਂ ਕਰਨਾ, ਅੱਜ ਇਹਨੂੰ ਚਾਹ ਕ- ਚਾਹ ਦੇ ਕੱਪ 'ਤੇ ਸੱਦਿਆ। ਐਮ ਐਲ ਏ ਨੇ ਆਉਣਾ ਸੀਗਾ, ਉਹ ਕੋਲ ਕਹਿੰਦਾ ਮੈਂ ਸ਼ਾਮ ਨੂੰ ਜ਼ਰੂਰ ਆਊਂਗਾ।
ਜੀ।
ਇਹ ਮੀਟਿੰਗ ਐਮ ਐਲ ਏ ਰਾਹੀਂ ਹੋਈ ਹੈ ਤੇ ਉਹਨੇ ਦੀ ਡਿਊਟੀ ਲਾਈ ਆ ਕਿ ਮਨੀਸ਼ ਬੇਟੇ ਦੀ, ਤੇ ਅੱਜ ਸ਼ਾਰਟ ਨੋਟਿਸ ਤੇ ਇਹਨਾਂ ਨੂੰ ਸੱਦਿਆ, ਇਹ ਵੀ ਆ ਕੇ।
ਜੀ।
ਧੰਨਵਾਦ ਮਨੀਸ਼ ਦਾ ਵੀ ਜਿਹੜਾ ਸ਼ਾਰਟ ਨੋਟਿਸ ਤੇ ਸਾਡੇ ਕੋਲੇ ਕਬੂਲ ਕੀਤਾ। ਇਹ ਗੱਲ ਇਹ ਨਹੀਂ ਗੱਲ, ਅੱਜ ਜਿਹੜੇ ਇੱਥੇ ਬੱਚੇ ਸਾਰੇ ਵੋਟਰ ਆ, ਇਹ munishshah ਨੂੰ ਬਿਲਕੁਲ ਕਲੀਅਰ ਲੈਣ ਬਾਹਰ, ਜੇ ਤੂੰ ਇਹਨਾਂ ਸਾਰਿਆਂ ਦੇ ਕੰਮ ਕਰੇਗਾ ਤੈਨੂੰ ਕਿਸੇ ਘਰ ਜਾਣ ਦੀ ਲੋੜ ਹੀ ਕੋਈ, ਵੋਟਾਂ ਆਪਣੀ ਆਪ ਪੈ ਜਾਣਗੀਆਂ।